ਹਾਂਜੀ ਦੋਸਤੋ, ਅਸੀਂ ਸਵੇਰੇ ਅੱਜ ਹਨਾ ਅੱਠ ਕੁ ਵਜੇ ਇੱਥੋਂ ਨਿਕਲੇ ਆ ਸੋਨਮਾਰਗ ਤੋਂ ਤੇ ਅਸੀਂ ਗੁਲਮਾਰਗ ਜਾਣਾ ਸੀ। ਤੇ ਆਹ ਦੇਖ ਲਓ ਰਸਤੇ ਵਿੱਚ ਕਿੰਨਾ ਵਧੀਆ ਮਾਹੌਲ ਆ। ਦੇਖੋ ਆਹ ਪਹਾੜ ਆ, ਆਹ ਦਰਖਤ ਆ, ਦੇਖੋ ਕਿੰਨੇ ਸੋਹਣੇ ਹਨਾ, ਦੇਖ ਕੇ ਰੂਹ ਖੁਸ਼ ਹੁੰਦੀ ਹੈ। ਤੁਹਾਨੂੰ ਘਰੇ ਬੈਠੇ ਵੀ ਵਧੀਆ ਫੀਲਿੰਗ ਆਉਂਦੀ ਹੋਣੀ ਹੈ ਵੀਡੀਓ ਦੇਖ ਕੇ। ਮਤਲਬ ਆਹ ਦੇਖੋ ਕਿੱਦਾਂ ਬਰਫ਼ ਪਈ ਆ, ਕਿਤੇ ਹਰਿਆਈ ਆ, ਕਿਤੇ ਘਰ ਆ ਜਾਂਦੇ ਆ। ਇਹ ਨਜ਼ਾਰਾ ਜਿਹੜਾ ਨਾ ਇਹ ਸਿਰਫ ਇੱਥੇ ਕਸ਼ਮੀਰ ਦੇ ਵਿੱਚ ਆ। ਤੇ ਐਵੇਂ ਨਹੀਂ ਕਸ਼ਮੀਰ ਨੂੰ ਜਿਹੜਾ ਕਹਿ ਦਿੰਦੇ ਵੀ ਸਵਰਗ ਕਹਿ ਦਿੰਦੇ ਆ, ਕੋਈ ਜੰਨਤ ਕਹਿ ਦਿੰਦਾ, ਉਹਦਾ ਰੀਜ਼ਨ ਇਹ ਹੀ ਆ ਵੀ ਇੱਥੇ ਆਣ ਕੇ ਜਿਹੜਾ ਇੱਕ ਰੂਹ ਨੂੰ ਸਕੂਨ ਮਿਲਦਾ ਆ ਤੇ ਇੱਕ ਤੁਹਾਨੂੰ ਜਿੱਦਾਂ ਸ਼ਾਂਤੀ ਮਿਲਦੀ ਆ ਮਨ ਨੂੰ। ਜੇ ਨਾ ਜਿੱਦਾਂ ਕੋਈ ਬੰਦਾ ਅਪਸੈਟ ਵੀ ਹੈਗਾ, ਜੇ ਉਹ ਪੰਦਰਾਂ ਕੁ ਦਿਨ ਦਸ ਦਿਨ ਇੱਧਰ ਲਾ ਜਾਵੇ ਤੇ ਮੈਨੂੰ ਲੱਗਦਾ ਆ ਵੀ ਉਹਦੇ ਮਨ ਨੂੰ ਜਿਹੜੀ ਸੰਤੁਸ਼ਟੀ ਮਿਲ ਜੂਗੀ, ਦਿਮਾਗ ਉਹਦਾ ਸੈੱਟ ਹੋ ਜਾਊਗਾ। ਇੰਨਾ ਵਧੀਆ ਇੱਥੇ ਮਾਹੌਲ ਆ ਜਿਹੜਾ ਮੈਨੂੰ ਦੇਖਣ ਨੂੰ ਲੱਗਾ ਵੀ ਇੱਦਾਂ ਹੋ ਸਕਦਾ ਆ। ਤੇ ਜਿਹੜਾ ਅਸੀਂ ਸੋਨਮਾਰਗ ਸੀਗੇ ਤੇ ਗੁਲਮਾਰਗ ਜਾਣਾ ਸੀ, ਤੇ ਨਾਮਾਂ ਤੋਂ ਤਾਂ ਇੱਦਾਂ ਹੀ ਲੱਗਦਾ ਵੀ ਕਿਤੇ ਕੋਈ ਇਹ ਭਰਾ ਭਰੂ ਹੋਣੇ ਆ ਜਿਨ੍ਹਾਂ ਦੇ ਨਾਂ 'ਤੇ ਜਿੱਦਾਂ ਮਤਲਬ ਸੋਨਮਾਰਗ ਗੁਲਮਾਰਗ ਇੱਦਾਂ ਮਤਲਬ ਨਾਂ ਇਕੱਠੇ ਜਿਹੇ ਮਿਲਦੇ ਜੁਲਦੇ ਆ। ਤੇ ਆਹ ਦੇਖੋ ਪਹਾੜੀਆਂ ਆਲੇ ਦੁਆਲੇ, ਇੱਕ ਸਾਈਡ 'ਤੇ ਰੋਡ ਜਾਂਦਾ ਆ ਤੇ ਇੱਕ ਸਾਈਡ 'ਤੇ ਪਹਾੜੀ ਆ, ਇੱਕ ਸਾਈਡ 'ਤੇ ਖਾਈ ਆ ਤੇ ਪਰਲੀ ਸਾਈਡ 'ਤੇ ਫੇਰ ਪਹਾੜੀਆਂ ਆਉਂਦੀਆਂ। ਪਹਾੜਾਂ ਦੇ ਆਲੇ ਦੁਆਲੇ ਇੱਦਾਂ ਘੁੰਮ ਘੁੰਮ ਕੇ ਤੇ ਫੇਰ ਆਪਾਂ ਜਾਂਦੇ ਹਾਂ। ਤੇ ਰਾਸਤੇ ਵਿੱਚ ਸੁਰੰਗਾਂ ਵੀ ਆਉਂਦੀਆਂ, ਲਾ ਲਓ ਵੀ ਪੰਦਰਾਂ ਪੰਦਰਾਂ ਕਿਲੋਮੀਟਰ ਦੀਆਂ ਦੋ ਤਿੰਨ ਸੁਰੰਗਾਂ ਵੀ ਆਈਆਂ ਸਾਨੂੰ ਜਾਂਦਿਆਂ ਨੂੰ ਇੱਥੋਂ। ਤੇ ਘੰਟੇ ਸਾਨੂੰ ਲੱਗ ਗਿਆ ਇੱਥੋਂ ਤਿੰਨ ਕੁ ਤਿੰਨ ਕੁ ਘੰਟੇ ਲੱਗ ਗਏ ਜਾਣ ਜਾਣ ਨੂੰ। ਆਹ ਦੇਖੋ ਥੱਲੇ ਖੇਤੀ ਵੀ ਹੁੰਦੀ ਆ ਜੀ, ਆਹ ਖੱਤੇ ਬਣੇ ਪਏ ਆ। ਤੇ ਜਿੱਥੇ ਜਿੱਥੇ ਲੈਂਡ ਜਿੱਦਾਂ ਜ਼ਮੀਨ ਪੱਧਰੀ ਆ, ਉੱਥੇ ਲੋਕ ਜਿਹੜੇ ਇੱਧਰਲੇ ਖੇਤੀ ਵੀ ਕਰਦੇ ਆ। ਤੇ ਇੱਥੇ ਸਾਨੂੰ ਪੰਜਾਬ ਤੋਂ, ਬੰਗਾਲ ਤੋਂ, ਮਹਾਰਾਸ਼ਟਰ ਤੋਂ, ਕਰਨਾਟਕਾ ਤੋਂ, ਦਿੱਲੀ ਤੋਂ, ਚੰਡੀਗੜ੍ਹ ਤੋਂ, ਆਪਣੇ ਲਾਗੇ ਫਗਵਾੜੇ ਤੋਂ ਬਹੁਤ ਵੀਰ ਜਿੱਦਾਂ ਮਿਲੇ ਸਾਨੂੰ, ਜਿੱਦਾਂ ਆਲੇ ਦੁਆਲੇ ਆਪਣੇ ਜਿੰਨੇ ਵੀ ਨਗਰਾਂ ਦੇ ਹੈ ਨਾ। ਤੇ ਜਿੱਦਾਂ ਸੀਗੇ ਪੰਜ ਸੱਤ ਪਿੰਡਾਂ ਦੇ ਤਾਂ ਆਪਣੇ ਆਪਣੇ ਏਰੀਏ ਜਲੰਧਰ ਵਿੱਚੋਂ ਸਾਨੂੰ ਮਿਲੇ ਹੈ ਨਾ। ਤੇ ਦੇਖ ਕੇ ਬੜੀ ਖੁਸ਼ੀ ਹੋਈ ਭਰਾਵਾਂ ਨੂੰ। ਤੇ ਸਿਕਿਉਰਿਟੀ ਵੀ ਇੱਦਾਂ ਨਾ ਇੱਥੇ ਚੱਪੇ ਚੱਪੇ ਉੱਤੇ ਤੈਨਾਤ ਆ ਵੀ ਤੁਹਾਨੂੰ ਕੋਈ ਡਰਨ ਦੀ ਲੋੜ ਨਹੀਂ ਹੈਗੀ। ਜਿੱਦਾਂ ਕਈ ਵੇਲੇ ਇੱਕ ਅੱਧਾ ਇੱਕਾ ਦੁੱਕਾ ਘਟਨਾ ਦੇਖ ਕੇ ਤਾਂ ਆਪਾਂ ਇੱਦਾਂ ਡਰ ਜੀਦਾ। ਦੇਖੋ ਆਹ ਡ- ਕੁੱਤੇ ਲੈ ਕੇ ਇੱਦਾਂ ਫੌਜ ਜਿਹੜੀ ਉੱਥੇ ਘੁੰਮਦੀ ਆ ਤੁਹਾਡੀ ਸੁਰੱਖਿਆ ਦੇ ਲਈ, ਤਾਂ ਕਿ ਜਿਹੜੇ ਆਉਣ ਵਾਲੇ ਰਾਹਗੀਰ ਆ ਜਾਂ ਪਰਯਟਕ ਆ ਜਿਨ੍ਹਾਂ ਨੇ ਆਣ ਕੇ ਇੱਥੇ ਘੁੰਮਣਾ ਆ, ਉਹਨਾਂ ਨੂੰ ਕੋਈ ਦਿੱਕਤ ਨਾ ਆਵੇ। ਬੜੀ ਸਿਕਿਉਰਿਟੀ ਐਨ ਚੱਪੇ ਚੱਪੇ 'ਤੇ ਫੌਜ ਲੱਗੀ ਆ ਤੇ ਨਾਲ ਐਨ ਜਿੱਦਾਂ ਮਤਲਬ ਕੁੱਤੇ ਲੈ ਕੇ। ਤੇ ਇੱਥੇ ਦੇ ਜਿਹੜੇ ਲੋਕ ਆ ਨਾ, ਉਹਨਾਂ ਦਾ ਵੀ ਸੁਭਾਅ ਮੈਨੂੰ ਬਹੁਤ ਵਧੀਆ ਲੱਗਾ। ਤੇ ਜਦੋਂ ਅਸੀਂ ਉਹਨਾਂ ਨੂੰ ਦੱਸਿਆ ਵੀ ਅਸੀਂ ਪੰਜਾਬ ਤੋਂ ਆਏ, ਤੇ ਬੜਾ ਮਾਣ ਸਤਿਕਾਰ ਦਿੱਤਾ ਉਹਨਾਂ ਨੇ ਸਾਨੂੰ। ਆਹ ਦੇਖੋ ਪੁਲ ਇੱਦਾਂ ਬਣੇ ਪਏ ਆ ਪੱਕੇ ਤੌਰ 'ਤੇ। ਤੇ ਆਹ ਦੇਖੋ ਮਿਲਟਰੀ ਆਲੇ ਦੁਆਲੇ ਖੜੀ ਗੱਡੀਆਂ ਲੈ ਕੇ ਹੈ ਨਾ। ਮਤਲਬ ਸੁਰੱਖਿਆ ਤੇ ਐਨ ਬਹੁਤ ਵਧੀਆ, ਮਤਲਬ ਕਹਿਣ ਦਾ ਮਤਲਬ ਇਹ ਆ ਵੀ ninety nine point nine zero percent ਐਨ ਬਿਲਕੁਲ ਸਾਨੂੰ ਤਾਂ ਸੌ ਪਰਸੈਂਟ ਹੀ ਸ਼ਾਂਤੀ ਲੱਗੀ। ਮਤਲਬ ਕੋਈ ਇਲਾਕਾ ਹੋਊਗਾ ਜਿੱਥੇ ਦਸ ਕੁ ਪੈਸੇ ਦੇ ਸੌ ਵਿੱਚੋਂ ਸਿਰਫ ਦਸ ਕੁ ਪੈਸੇ ਦਸ ਰੁਪਈਏ ਨਹੀਂ, ਸੌ ਚੋਂ ਸੌ ਰੁਪਈਏ ਵਿੱਚੋਂ ਸਿਰਫ ਦਸ ਕੁ ਪੈਸੇ ਕਿਤੇ ਹੋਊਗਾ ਕੋਈ ਮਾੜਾ ਮੋਟਾ ਹੈ ਨਾ, ਪਰ ਨਹੀਂ ਸਾਨੂੰ ਨਹੀਂ ਕੁਛ ਲੱਗਾ। ਮਤਲਬ ਬਹੁਤ ਵਧੀਆ ਮਾਹੌਲ ਹੈ। ਤਾਂ ਤੁਸੀਂ ਐਨ ਸੇਫਟੀ ਦੇ ਨਾਲ ਇੱਥੇ ਰਹਿ ਕੇ ਅਤੇ ਆਪਣਾ ਜਿਹੜਾ ਟੂਰ ਆ ਉਹ ਕਰ ਸਕਦੇ। ਬੱਚਿਆਂ ਨੂੰ ਜਦੋਂ ਛੁੱਟੀਆਂ ਹੁੰਦੀਆਂ ਇੱਥੇ ਲੈ ਕੇ ਆਓ। ਅਤੇ ਅਸੀਂ ਜਿੱਦਾਂ ਸੋਨਮਾਰਗ ਜਿਹੜੇ ਹੋਟਲ ਵਿੱਚ ਰੁਕੇ ਹਾਂ, ਉਹ ਅੰਕਲ ਦੀ ਸਵੇਰ ਨੂੰ ਇੰਟਰਵਿਊ ਕਰਨੀ ਆ, ਉਹਨਾਂ ਨਾਲ ਵੀ ਗੱਲਬਾਤ ਕਰਾਵਾਂਗੇ। ਉਹ ਆਪਣੇ ਸਰਦਾਰ ਭਰਾ ਆ ਅਤੇ ਉਹ ਵੀ ਇੱਥੇ ਆਪਣਾ ਕਾਰੋਬਾਰ ਕਰਦੇ ਆ, ਉਹਨਾਂ ਨਾਲ ਵੀ ਤੁਹਾਨੂੰ ਗੱਲਬਾਤ। ਆਹ ਬਾਜ਼ਾਰ ਆ ਜੀ, ਇੱਦਾਂ ਬਾਜ਼ਾਰ ਲੱਗੇ ਆ। ਆ ਵੀਰ ਉੱਥੇ ਜਿੰਨੇ ਵੀ ਆਪਣੇ ਰੇਹੜੀਆਂ ਵਾਲੇ ਸਾਰਾ ਸਮਾਨ ਇੱਦਾਂ ਨਾ ਵੇਚਦੇ ਆ। ਅਤੇ ਕੱਪੜੇ ਵੀ ਇੱਧਰ ਸਸਤੇ ਆ, ਜਿੱਦਾਂ ਆਪਣੇ ਤੋਂ ਉੱਥੇ ਜਦੋਂ ਇੱਧਰੋਂ ਜਾਂਦਾ ਸਮਾਨ ਆ ਨਾ ਮਹਿੰਗਾ ਵਿਕਦਾ, ਪਰ ਇੱਥੇ ਸਾਨੂੰ ਮੈਨੂੰ ਲੱਗਾ ਵੀ ਜਿੱਦਾਂ ਟੋਪੀਆਂ ਜਿਹੜੀਆਂ ਦੋ ਦੋ ਸੌ ਦੀਆਂ ਮਿਲਦੀਆਂ ਸੀ, ਉੱਥੇ ਫਿਰ ਉਹ ਮਹਿੰਗੀਆਂ ਆਪਣੇ ਵੱਲ ਜਿੱਦਾਂ ਤਿੰਨ ਤਿੰਨ ਸੌ ਦੀਆਂ ਦਿੰਦੇ ਇੱਦਾਂ ਨਾ, ਕਿਉਂਕਿ ਇੱਧਰੋਂ ਜਾਂਦੀਆਂ ਜਦੋਂ ਚੀਜ਼ਾਂ ਵੀ ਕਸ਼ਮੀਰ ਤੋਂ ਆਈ ਆ, ਉਹ ਫਿਰ ਮਹਿੰਗੀ ਹੋ ਜਾਂਦੀ ਆ। ਆਹ ਦੇਖੋ ਸਰ੍ਹੋਂ ਵੀ ਬੀਜੀ ਆ, ਆਪਾਂ ਕਹਿ ਦਈਦਾ ਪੰਜਾਬ ਵਿੱਚ ਹੀ ਸਰ੍ਹੋਂ ਹੁੰਦੀ ਆ। ਆਹ ਦੇਖ ਲਓ ਸਰ੍ਹੋਂ ਕਿੱਦਾਂ ਬੀਜੀ ਪਈ ਹੈ ਨਾ। ਆਹ ਦੇਖੋ ਆਹ ਸਾਰੀ ਸਰ੍ਹੋਂ ਆ, ਇਹ ਕਸ਼ਮੀਰ ਦੇ ਵਿੱਚ ਆ। ਜਿਹੜੀ ਕਸ਼ਮੀਰ ਦੇ ਜਿਹੜੇ ਕਿਸਾਨ ਆ ਨਾ, ਅਤੇ ਉਹ ਸਰ੍ਹੋਂ ਦੀ ਖੇਤੀ ਕਰਦੇ ਆ। ਇੱਥੇ ਸੇਬਾਂ ਦੀ ਖੇਤੀ ਹੁੰਦੀ ਆ। ਇੱਥੇ ਦੂਜਾ ਆਪਣਾ ਕੀ ਕਹਿੰਦੇ ਹੁੰਦੇ ਆ, ਕੋ ਕੇਸਰ, ਕੇਸਰ ਦੀ ਵੀ, ਕੇਸਰ ਮਹਿੰਗਾ ਹੁੰਦਾ ਅਤੇ ਉਹ ਵੀ ਪਹਾੜਾਂ 'ਤੇ ਹੁੰਦਾ। ਅਤੇ ਇਹਨਾਂ ਲੋਕਾਂ ਦੇ ਦੱਸਣ ਮੁਤਾਬਕ ਜਿੱਦਾਂ ਮੰਨ ਲਓ ਹੁਣ ਉੱਪਰ ਜਦੋਂ ਬਰਫ਼ ਪੈ ਜਾਂਦੀ ਫਿਰ ਥੱਲੇ ਆ ਜਾਂਦੇ ਆ। ਲਾ ਲਓ ਵੀ ਚਾਲੀ ਪੰਜਾਹ ਕਿਲੋਮੀਟਰ ਥੱਲੇ ਆਣ ਕੇ ਜਿੱਥੇ ਇਹਨਾਂ ਦੇ ਪੱਕੇ ਘਰ ਆ, ਜਿੱਥੇ ਇਹਨਾਂ ਦੇ ਪਰਿਵਾਰ ਰਹਿੰਦੇ, ਕੰਮ ਲਈ ਜ਼ਰੂਰ ਇਹ ਉੱਥੇ ਚਲੇ ਜਾਂਦੇ ਆ, ਪਰ ਇਹ ਬਾਅਦ 'ਚੋਂ ਇੱਥੇ ਥੱਲੇ ਆ ਜਾਂਦੇ ਆ। ਅਤੇ ਬਾਅਦ 'ਚੋਂ ਜਦੋਂ ਕੰਮ ਦਾ ਟਾਈਮ ਆ ਤਾਂ ਉੱਦਾਂ ਤਾਂ ਮੈਨੂੰ ਦੱਸਿਆ ਕਈਆਂ ਬੰਦਿਆਂ ਨੇ ਬਈ ਪੂਰਾ ਸਾਲ ਹੀ ਸੀਜ਼ਨ ਚੱਲਦਾ, ਜਦੋਂ ਬਰਫ਼ ਵੀ ਪੈ ਜਾਂਦੀ ਹੈ ਨਾ ਅਤੇ ਉਹ ਇੱਥੇ ਹੋਟਲ ਵਗੈਰਾ ਤੁਹਾਨੂੰ ਮਜ- ਮਿਲਦੇ ਆ, ਇੱਥੇ ਸਾਰਾ ਕੁਛ ਚੱਲਦਾ ਰਹਿੰਦਾ, ਲੋਕ ਆਉਂਦੇ ਜਾਂਦੇ ਰਹਿੰਦੇ ਆ, ਕੋਈ ਚੱਕਰ ਨਹੀਂ ਹੈਗਾ। ਅਤੇ ਕੱਲ੍ਹ ਨੂੰ ਤੁਹਾਨੂੰ ਕਾਰਗਿਲ ਅਸੀਂ ਜਾਣਾ ਆ ਅਤੇ ਉਹਦੀ ਵੀ ਵੀਡੀਓ ਪਾਵਾਂਗੇ। ਅਤੇ ਪਰ ਆਹ ਦੇਖੋ ਆਹ ਫੌਜੀਆਂ ਦੇ ਟੈਂਟ ਲੱਗੇ, ਜਿੱਦਾਂ ਫੌਜੀ ਬੈਠੇ ਆ ਆਪਣੀਆਂ ਗੰਨਾਂ ਲੈ ਕੇ ਐਨ। ਤੁਹਾਡਾ ਮੈਂ ਕਿਹਾ ਤੁਸੀਂ ਬੇਫਿਕਰੇ ਹੋ ਕੇ ਆਉਣਾ ਜਦੋਂ ਵੀ ਆਉਣਾ, ਇਹ ਮੇਰੀ ਗਰੰਟੀ ਆ। ਮੈਂ ਅੱਖੀਂ ਦੇਖਿਆ, ਮੈਂ ਕੰਨੀ ਸੁਣੀ ਗੱਲ ਨਹੀਂ ਕਰਦਾ। ਇਹ ਪਰਮਾਤਮਾ ਨੇ ਮੈਨੂੰ ਮੌਕਾ ਦਿੱਤਾ ਪਹਿਲੀ ਵਾਰ ਕਸ਼ਮੀਰ ਆਉਣ ਦਾ ਅਤੇ ਮੈਂ ਅੱਖੀਂ ਇਹ ਚੀਜ਼ਾਂ ਦੱਸ ਦੇਖੀਆਂ ਆ ਜਿਹੜੀਆਂ ਤੁਹਾਨੂੰ ਦੱਸਦਾ। ਦੇਖੋ ਫੌਜ ਫੇਰ ਜਾਂਦੀ ਆ, ਮਤਲਬ ਇੱਦਾਂ ਚੱਪੇ ਚੱਪੇ 'ਤੇ ਫੌਜ ਲੱਗੀ ਹੋਈ ਆ ਅਤੇ ਕੋਈ ਡਰਨ ਦੀ ਲੋੜ ਹੀ ਹੈ ਨਹੀਂ ਗੀ। ਮਤਲਬ ਜੇ ਲਾ ਲਓ ਵੀ ਹਿਮਾਚਲ ਵਿੱਚ ਪਿੱਛੇ ਜਿਹੇ ਕੋਈ ਪ੍ਰੋਬਲਮ ਪਈ ਸੀ ਨਾ, ਅਤੇ ਜੇ ਤੁਹਾਡਾ ਨਹੀਂ ਉੱਧਰ ਨੂੰ ਮਨ ਜੀਅ ਕਰਦਾ ਜਾਣ ਨੂੰ ਤਾਂ ਤੁਸੀਂ ਇੱਧਰ ਕਸ਼ਮੀਰ ਵੱਲ ਨੂੰ ਆਓ। ਇੱਥੇ ਦੇ ਲੋਕ ਬੜੇ ਚੰਗੇ ਆ, ਤੁਹਾਡੇ ਨਾਲ ਪਿਆਰ ਨਾਲ ਤੁਹਾਡੇ ਨਾਲ ਡੀਲ ਕਰਦੇ ਆ। ਪਹਿਲੀ ਗੱਲ ਪੰਜਾਬੀਆਂ ਨੂੰ ਜਿੰਨਾ ਇਹ ਸਤਿਕਾਰ ਦਿੰਦੇ ਆ ਨਾ, ਉਹ ਮੈਂ ਕਿਤੇ ਨਹੀਂ। ਮਨੀਗਾਮ ਕਹਿੰਦਾ ਜੀ?
ਮਨੀਗਾਂਵ।
ਹਾਂਜੀ ਦੋਸਤੋ, ਰਾਸਤੇ ਵਿੱਚ ਜਿੱਦਾਂ ਆਪਾਂ ਨੂੰ ਥਾਂ ਥਾਂ ਤੇ ਪੰਜਾਬੀ ਢਾਬੇ ਵੀ ਦੇਖਣ ਨੂੰ ਮਿਲਦੇ ਆ। ਸੋ ਅਸੀਂ ਮਨੀਗਾਮ ਆਏ ਆ, ਤੁਸੀਂ ਨਾਂ ਸੁਣਿਆ ਹੋਣਾ ਮਨੀਗਾਮ ਹੈ ਨਾ, ਬਹੁਤ ਮਸ਼ਹੂਰ ਗਾਮ ਹੈ। ਤੇ ਉੱਥੇ ਜਿੱਦਾਂ ਇੱਕ ਪੰਜਾਬੀ ਢਾਬਾ ਆ ਤੇ ਉੱਥੇ ਅਸੀਂ ਰੁਕੇ ਆ, ਗੱਡੀਆਂ ਗੁੱਡੀਆਂ ਲੱਗੀਆਂ ਆਲੇ ਦੁਆਲੇ ਦੇਖ ਲਓ। ਤੇ ਉਹ ਢਾਬੇ ਦਾ ਨਾਮ ਆ, ਉਹ ਵੀ ਪੰਜਾਬੀ ਢਾਬਾ ਲਿਖਿਆ ਆ, ਉਹ ਵਿਊ ਦੇਖ ਲਓ ਤੁਸੀਂ।
ਸਿੰਧ ਵਿਊ ਪੰਜਾਬੀ ਢਾਬਾ।
ਸਿੰਧ ਵਿਊ ਪੰਜਾਬੀ ਢਾਬਾ, ਮਤਲਬ ਸਿੰਧੀਆਂ ਦੇ ਨਾਮ ਤੇ ਖੋਲ੍ਹਿਆ, ਮਤਲਬ ਜਿੱਦਾਂ ਹੈਗੇ ਇੱਧਰਲੇ ਲੋਕਾਂ ਨੇ ਖੋਲ੍ਹੇ ਆ। ਬਹੁਤ ਰਾਸਤੇ ਵਿੱਚ ਤੁਹਾਨੂੰ ਅੱਧੇ ਢਾਬੇ ਜਿਹੜੇ ਆ ਉਹ ਪੰਜਾਬੀ ਢਾਬੇ ਮਿਲਣਗੇ, ਕਿਉਂਕਿ ਪੰਜਾਬੀ ਲੋਕ ਵੀ ਬਹੁਤ ਮਾਤਰਾ ਦੇ ਵਿੱਚ ਇੱਥੇ ਘੁੰਮਣ ਫਿਰਨ ਆਉਂਦੇ ਆ ਨਾ। ਸੋ ਆਹ ਤੁਹਾਨੂੰ ਨਾਲ ਨਾਲ ਵਿਊ ਵੀ ਦਿਖਾ ਦਿੰਦੇ, ਇੱਧਰ ਵੀ ਆ ਜਾਓ। ਤੇ ਉੱਥੇ ਤੁਹਾਨੂੰ ਜਦੋਂ ਨਦੀ ਵਗਦੀ ਆ, ਦੇਖੋ ਪਾਣੀ ਕਿੰਨਾ ਸਾਫ਼ ਆ। ਆਪਣੇ ਜਿਹੜੇ ਪਾਣੀ ਆ ਨਾ ਇਸ ਵੇਲੇ ਗੰਧਲੇ ਹੋ ਚੁੱਕੇ ਆ, ਪਰ ਇੱਥੇ ਜਿਹੜੇ ਪਾਣੀ ਆ ਬਿਲਕੁਲ ਸਾਫ਼ ਹੋ ਚੁੱਕੇ ਆ। ਜੇ ਤੁਹਾਨੂੰ ਮਾੜੀ ਮੋਟੀ ਮਿੱਟੀ ਆਊਗੀ, ਜਿੱਦਾਂ ਆਪਣੇ ਸ਼ਹਿਰਾਂ ਦਾ ਪਾਣੀ ਛੱਡਿਆ ਹੁੰਦਾ ਵਿੱਚ, ਜਿੱਦਾਂ ਘਰਾਂ ਦਾ ਪਾਣੀ ਛੱਡਿਆ ਹੁੰਦਾ ਨਾ, ਉਹ ਪਾਣੀ ਗੰਧਲੇ ਹੋਏ ਪਏ ਆ, ਕਾਲੇ ਹੋਏ ਪਏ ਆ, ਪਰ ਇੱਥੇ ਪਾਣੀ ਹਜੇ ਵੀ ਸਾਫ਼ ਆ। ਉਹ ਤੁਹਾਨੂੰ ਨਾਲ ਨਾਲ ਤੁਹਾਨੂੰ ਵਿਊ ਦਿਖਾ ਦਿੰਦੇ ਆ। ਆਹ ਦੇਖੋ, ਉਹ ਸਾਈਡ ਤੇ ਦੇਖ ਲਓ ਜੀ, ਆ ਦੇਖੋ ਪਾਣੀ ਐਨ ਸਾਫ਼ ਆ, ਪਾਣੀ ਵਿੱਚ ਕੋਈ ਵੀ ਖਰਾਬੀ ਹੈ ਨਹੀਂ ਗੀ, ਇੰਨਾ ਵਧੀਆ ਆ ਵੀ ਤੁਸੀਂ ਪੀ ਵੀ ਸਕਦੇ ਆ। ਤੇ ਮਾੜੀ ਮਾੜੀ ਮਿੱਟੀ ਆ, ਮਤਲਬ ਇੰਨਾ ਵਧੀਆ। ਦੇਖੋ ਉੱਤੇ ਪਹਾੜੀਆਂ ਪੂੜੀਆਂ ਦੇਖ ਲਓ, ਉਹ ਪਰਲੀ ਸਾਈਡ ਤੇ ਉਹ ਦੇਖ ਲਓ ਉੱਤੇ ਬਰਫ਼ ਵੀ ਪਈ ਆ, ਜਿੱਥੇ ਜਿੱਥੇ ਨਿਗਾਹ ਜਾਂਦੀ ਆ, ਜਿੱਥੇ ਤੱਕ ਤੁਹਾਨੂੰ ਦਿਸਦਾ। ਤੇ ਵਧੀਆ ਮਤਲਬ ਜਿੱਦਾਂ ਜਗ੍ਹਾ ਆ ਘੁੰਮਣ ਫਿਰਨ ਲਈ, ਤੇ ਸਾਰੇ ਪਾਸੇ ਸ਼ਾਂਤੀ ਸ਼ਾਂਤੀ ਆ। ਕੋਈ ਇੱਦਾਂ ਦਾ ਮਾਹੌਲ ਜਿੱਦਾਂ ਕਈ ਵੇਲੇ ਦਿਖਾ ਲਿਆ ਜਾਂਦਾ ਟੀਵੀਆਂ ਵਿੱਚ, ਉਹ ਕਦੇ ਇੱਕ ਅੱਧੀ ਘਟਨਾ ਹੁੰਦੀ ਹੋਊਗੀ, ਪਰ ਇੱਥੇ ਬਹੁਤ ਵਧੀਆ ਮਾਹੌਲ ਆ, ਲੋਕ ਬਹੁਤ ਮਾਤਰਾ ਦੇ ਵਿੱਚ ਇੱਥੇ ਆਉਂਦੇ ਆ। ਹਜੇ ਅਸੀਂ ਰਾਸਤੇ ਵਿੱਚ ਸੀਗੇ, ਹਜੇ ਗੁਲਮਾਰਗ ਪਹੁੰਚੇ ਨਹੀਂ ਹੈਗੇ, ਪਰ ਅਸੀਂ ਬਿਲਕੁਲ ਲਾਗੇ ਹਾਂ ਗੁਲਮਾਰਗ ਦੇ, ਜਿੱਥੋਂ ਮੈਂ ਤੁਹਾਨੂੰ ਆਹ ਵਿਊ ਦਿਖਾਲਣ ਡਿਆ। ਆਹ ਦੇਖੋ ਦਰਖਤ ਕਿੱਦਾਂ ਨਾ, ਮੈਂ ਗੱਡੀ ਦਾ ਸਨਰੂਫ ਖੋਲ੍ਹ ਕੇ ਅਤੇ ਉੱਤੋਂ ਦੀ ਵੀਡੀਓ ਬਣਾਈ ਆ ਤੁਹਾਨੂੰ ਦਿਖਾਲਣ ਲਈ। ਆ ਦੇਖੋ ਕਿੰਨੇ ਸੋਹਣੇ ਦਰਖਤ, ਜਿੱਦਾਂ ਨਾ ਪਰਮਾਤਮਾ ਆਪ ਕਸ਼ਮੀਰ ਦੀ ਧਰਤੀ 'ਤੇ ਆਇਆ ਹੋਵੇ ਅਤੇ ਆਪਣੇ ਹੱਥੀਂ ਸਾਰਾ ਕੁਛ ਲਾ ਕੇ ਗਿਆ ਹੋਵੇ, ਇੱਦਾਂ ਦਰਖਤ ਲੱਗੇ ਹੋਏ ਆ। ਵੀ ਜਿੱਦਾਂ ਕਿਸੇ ਤਕੜੇ ਕਾਰੀਗਰ ਨੇ, ਜਿੱਦਾਂ ਜਿਹਨੇ ਦੁਨੀਆ ਬਣਾਈ ਹੋਵੇ, ਉਹਨੇ ਆਪਣੀ ਸਾਰਾ ਮੀਨਾਕਾਰੀ ਦਾ ਜਿਹੜਾ ਜ਼ੋਰ ਆ ਇੱਥੇ ਕਸ਼ਮੀਰ 'ਤੇ ਲਾਤਾ ਹੋਵੇ, ਇੱਦਾਂ ਦੇਖਣ ਨੂੰ ਲੱਗਦਾ। ਉਹ ਤੁਹਾਨੂੰ ਅੱਖੀਂ ਦੇਖ ਰਹੇ ਤੁਸੀਂ ਵੀਡੀਓ ਦੇ ਰਾਹੀਂ, ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ, ਤੁਹਾਨੂੰ ਨਜ਼ਰ ਆ ਰਿਹਾ ਹੈ। ਇੱਦਾਂ ਦੀਆਂ ਚੀਜ਼ਾਂ ਜਿਹੜੀਆਂ ਆਪਣੇ ਪੰਜਾਬ ਵਿੱਚ ਤਾਂ ਹੁਣ ਜਿੱਦਾਂ ਲਾ ਲਓ ਵੀ ਆਪਾਂ ਖੂਹਾਂ 'ਤੇ ਆਪਣੇ 'ਤੇ ਦਰਖਤ ਨਹੀਂ ਰਹਿ ਗਏ ਹੈਗੇ, ਕੋਈ ਭਾਗਾਂ ਵਾਲਾ ਖੂਹ ਆ ਜਿੱਥੇ ਦੋ ਚਾਰ ਦਰਖਤ ਲੱਗੇ ਆ, ਨਹੀਂ ਤਾਂ ਅੱਗੇ ਬੰਨਿਆਂ 'ਤੇ ਦਰਖਤ ਲੱਗੇ ਨੇ, ਹਰਿਆਈ ਹੋਣੀ। ਹੁਣ ਆਪਣਾ ਟੈਂਪਰੇਚਰ ਵਧਣ ਦਾ ਕਾਰਨ ਵੀ ਇਹੀ ਆ ਵੀ ਆਪਾਂ ਜਿਹੜੀ ਉੱਥੇ ਦਰਖਤ ਨਹੀਂ ਲਾਉਂਦੇ ਹੈਗੇ। ਅਤੇ ਮੈਂ ਇੱਕ ਪੰਜਾਬੀਆਂ ਨੂੰ ਅਪੀਲ ਵੀ ਕਰਦਾ ਵੀ ਆਪਣੇ ਜਨਮ ਦਿਨ ਉੱਤੇ, ਜਦੋਂ ਵੀ ਤੁਹਾਡਾ ਜਨਮ ਦਿਨ ਆ, ਇੱਕ ਬੂਟਾ ਜ਼ਰੂਰ ਲਾ ਦਿਆ ਕਰੋ ਦਰਖਤ ਦਾ। ਅਤੇ ਜੇ ਜਨਮ ਦਿਨ ਮਨਾਉਣਾ, ਚੰਗੇ ਤਰੀਕੇ ਨਾਲ ਮਨਾਓ, ਤਾਂ ਕਿ ਆਪਾਂ ਜਿਹੜਾ ਆ ਬਈ ਆਪਣੇ ਸਾਹ ਲੈਣ ਵਿੱਚ ਵੀ ਆਪਣੇ ਆਉਣ ਵਾਲੀਆਂ ਪੀੜ੍ਹੀਆਂ ਲਈ ਕੁਛ ਕਰ ਲਈਏ, ਆਪਣੇ ਲਈ ਕੁਛ ਕਰ ਲਈਏ, ਹੈ ਨਾ। ਇਹ ਚੀਜ਼ਾਂ ਚੰਗੀਆਂ ਚੀਜ਼ਾਂ ਜਿਹੜੀਆਂ ਆਪਣੀ ਜ਼ਿੰਦਗੀ ਵਿੱਚ ਜੇ ਆਪਾਂ ਕਰਦੇ ਰਵਾਂਗੇ ਤਾਂ ਜ਼ਿੰਦਗੀ ਸੁਖਾਲੀ ਲੰਘਦੀ ਹੈ। ਆਹ ਦੇਖੋ ਜੀ, ਆਹ ਜਿਹੜੇ ਗੱਦੀ ਕੁੱਤੇ ਆਪਾਂ ਆਪਣੇ ਬਹੁਤ ਉੱਥੇ ਆਪਣੇ ਗੁੱਜਰਾਂ ਨੇ ਵੀ ਰੱਖੇ ਹੁੰਦੇ ਆ ਅਤੇ ਬੜੇ ਡੇਂਜਰਸ ਹੁੰਦੇ ਆ। ਦੇਖ ਲਓ ਮੈਂ ਲਾਗੇ ਖੜ੍ਹਾ, ਉੱਦਾਂ ਹੈਗੇ ਬਹੁਤ ਖਤਰਨਾਕ ਆ, ਪਰ ਉਹ ਜਿਹਦਾ ਯੂਜ਼ ਟੂ ਹੋਏ ਆ, ਕਿਉਂਕਿ ਉੱਥੇ ਰਾਹਗੀਰ ਜਿਹੜੇ ਆਉਂਦੇ ਰਹਿੰਦੇ ਆ ਇੱਦਾਂ ਘੁੰਮਣ ਫਿਰਨ, ਅਤੇ ਉਹਨਾਂ ਨੂੰ ਪਤਾ ਆ ਵੀ ਇਹ ਇੱਥੇ ਆਉਂਦੇ ਆ, ਘੁੰਮਦੇ ਫਿਰਦੇ ਆ ਨਾ, ਉਹਨਾਂ ਨੂੰ ਕੋਈ ਚੱਕਰ ਨਹੀਂ ਹੈਗਾ ਇੱਦਾਂ ਦਾ। ਆਹ ਦੇਖੋ ਹੁਣ ਅਸੀਂ ਆਹ ਪਹੁੰਚ ਗਏ ਗੁਲਮਾਰਗ। ਆਹ ਗੁਲਮਾਰਗ ਦੇਖੋ ਜੀ, ਆਹ ਸਾਰੇ ਪਹਾੜ ਇੱਦਾਂ ਬਰਫ਼ ਦੇ ਨਾਲ ਲੁਕੇ ਹੋਏ ਆ। ਐਤਕੀ ਥੋੜ੍ਹੀ ਜਿਹੀ ਕਹਿੰਦੇ ਵੀਹ ਕੁ ਪੈਸੇ ਬਰਫ਼ ਘੱਟ ਪਈ, ਵੀਹ ਪੱਚੀ ਪੈਸੇ, ਅਤੇ ਕਿਉਂਕਿ ਗਰਮੀ ਪੈ ਗਈ, ਥੋੜ੍ਹੀ ਪਿਘਲ ਗਈ ਆ, ਪਰ ਥੋੜ੍ਹਾ ਗਾਂਹ ਜਾ ਕੇ ਜ਼ਿਆਦਾ ਬਰਫ਼ ਆ। ਅਤੇ ਆਹ ਦੇਖੋ ਆਹ ਨਜ਼ਾਰਾ ਗੁਲਮਾਰਗ ਦਾ ਆਇਆ ਜੀ। ਆਹ ਗੁਲਮਾਰਗ ਦਾ ਜਿਹੜਾ ਮੇਨ ਸਥਾਨ ਆ, ਇਹ ਥਾਂ ਆ ਜਿਹੜਾ ਗੁਲਮਾਰਗ ਜਿੱਥੇ। ਆਹ ਦੇਖੋ, ਆਹ ਦਰਖਤ ਦਰੁਖਤ ਲੱਗੇ ਆ ਜੀ, ਆ ਸਾਰਾ ਕੁਝ ਇਹ ਤੁਸੀਂ ਦੇਖ ਸਕਦੇ ਆ। ਬੱਦਲ ਦੇਖੋ ਜੀ, ਐਨ ਇਦਾਂ ਲੱਗਦਾ ਵੀ ਜਿੱਦਾਂ ਹੱਥ ਨਾਲ ਬੱਦਲ ਫੜ ਲਓ, ਇੰਨੀ ਕੁ ਨੇੜੇ ਆ ਇੱਥੇ ਆਣ ਕੇ ਬੱਦਲ ਤੁਹਾਨੂੰ ਇੰਨੀ। ਆਹ ਗੱਡੀਆਂ ਜਿਹੜੀਆਂ ਇਹ ਵੀ ਕਿਰਾਏ ਤੇ ਦਿੰਦੇ ਆ, ਤੇ ਇਹ ਗੱਡੀ ਦਾ ਜਿੱਦਾਂ ਕਿਰਾਇਆ ਹੋਣਾ ਚਾਰ ਕੁ ਹਜ਼ਾਰ ਰੁਪਈਆ। ਇਹ ਘੁਮਾਉਂਦੇ ਘੁਮਾਉਂਦੇ ਆ, ਤੁਸੀਂ ਉੱਥੇ ਵੀ ਜਾ ਸਕਦੇ ਆ ਉੱਧਰ ਪਹਾੜਾਂ ਪਹੂੜਾਂ ਵੱਲ ਨੂੰ।
ਹਾਂਜੀ ਦੋਸਤੋ, ਹੁਣ ਅਸੀਂ ਪਹੁੰਚ ਚੁੱਕੇ ਹਾਂ ਗੁਲਮਾਰਗ। ਇਹ ਗੁਲਮਾਰਗ ਕਹਿੰਦੇ, ਆਪਾਂ ਕਹਿੰਦੇ ਗੁਲਮਾਰਗ। ਤੇ ਆਹ ਦੇਖ ਲਓ ਤੁਸੀਂ ਪਹਾੜੀਆਂ ਉੱਤੇ, ਤੇ ਵਧੀਆ ਨਜ਼ਾਰਾ ਆ ਦੇਖਣ ਨੂੰ ਜੇ ਤੁਸੀਂ ਘੁੰਮਣ ਫਿਰਨ ਆਉਣਾ ਹੋਵੇ। ਆਹ ਹੋਟਲ ਵਗੈਰਾ ਬਣੇ ਆ, ਰੈਸਟੋਰੈਂਟ ਵਗੈਰਾ, ਤੇ ਉਹ ਸਾਰੇ ਉਹ ਦੇਖ ਲਓ ਵੀ ਦਰਖਤ ਦਰੁਖਤ ਲੱਗੇ ਐਨ। ਤੇ ਆਹ ਨਾਲ ਨਾਲ ਦੇਖੀ ਜਾਓ, ਤੁਹਾਨੂੰ ਦਿਖਾਲੀ ਜਾਂਦੇ ਆ। ਇਹ ਆਹ ਦੇਖੋ ਜੀ ਪਹਾੜੀਆਂ, ਉਹ ਦਰਖਤ ਦਰੁਖਤ ਦੇਖ ਲਓ ਜੀ। ਆਹ ਗੱਡੀਆਂ ਗੁੱਡੀਆਂ ਛੋਟੀਆਂ ਜਿਹੜੀਆਂ ਉੱਤੇ ਚੜ੍ਹਦੀਆਂ ਆ, ਜਿਹੜੀਆਂ ਆਪਣੇ ਚਾਰ ਟੈਰੀ ਜਿਹੀਆਂ ਨਹੀਂ ਹੁੰਦੀਆਂ ਹੈਗੀਆਂ, ਤੁਹਾਨੂੰ ਦਿਖਾ ਲਈਆਂ ਜੀ। ਤੇ ਉਹ ਚੜ੍ਹਦੀਆਂ ਉੱਤੇ ਤੇ ਲੈਂਦੇ ਉਹਨਾਂ ਦਾ ਖਰਚਾ ਚਾਰ ਪੰਜ ਪੰਜ ਹਜ਼ਾਰ ਰੁਪਈਆ ਕਿਰਾਇਆ ਲੈਂਦੇ ਆ। ਤੇ ਘੋੜਿਆਂ ਤੇ ਜਾਣਾ ਤਾਂ ਵੀ ਚਾਰ ਹਜ਼ਾਰ ਪੈਂਤੀ ਸੌ ਇੱਦਾਂ ਮਤਲਬ ਲੱਗਾ ਦਾ ਹੀ ਆ, ਤੇ ਬਾਕੀ ਤੁਹਾਡੇ ਦੇ ਉੱਤੇ ਡਿਪੈਂਡ ਆ। ਉਹ ਦੇਖ ਲਓ ਜਿੱਥੇ ਤਾਈਂ ਵੀ ਨਿਗਾਹ ਜਾਂਦੀ ਆ ਵੀ ਆਹ ਗੁਲਮਾਰਗ ਦੀਆਂ ਪਹਾੜੀਆਂ, ਤੇ ਉਹ ਦੇਖ ਲਓ ਰੱਛ ਕਿੰਨਾ ਆ, ਲੋਕ ਹੀ ਲੋਕ ਆ ਉੱਧਰ ਦੇਖ ਲਓ, ਉਹ ਪਹਾੜੀਆਂ ਦੇ ਦੇਖਣ ਆਏ ਆ। ਇੱਧਰ ਦੇਖ ਲਓ ਜੀ ਘੁੰਮ ਫਿਰ ਕੇ।
ਆਹ ਦੇਖੋ ਕਿੰਨੀਆਂ ਆਹ ਲਿਖਿਆ ਵੀ ਆ ਆਈ ਲਵ ਗੁਲਮਾਰਗ, ਇਹ ਮੇਨ ਜਗ੍ਹਾ ਆ ਉੱਥੇ ਫੋਟੋ ਫੋਟੋ ਖਿੱਚਣ ਨੂੰ ਉਹਨਾਂ ਨੇ ਬਣਾਈ ਹੋਈ। ਤੇ ਇਹ ਅਸੀਂ ਉੱਥੇ ਜਿੱਦਾਂ ਮਤਲਬ ਜਾ ਕੇ ਵੀਡੀਓ ਤੁਹਾਨੂੰ ਦਿਖਾ ਰਹੇ ਹਾਂ, ਤੇ ਇਹ ਉੱਥੇ ਦੀ ਵੀਡੀਓ ਆ ਜਿੱਥੇ ਗੁਲਮਾਰਗ ਮੇਨ ਉਹਨਾਂ ਨੇ ਉਹ ਥਾਂ ਬਣਾਇਆ। ਉਹ ਦੇਖੋ ਗੱਡੀਆਂ 'ਚ ਵੀ ਜਾ ਰਹੇ, ਖੱਚਰਾਂ 'ਤੇ ਵੀ ਜਾ ਰਹੇ। ਖੱਚਰਾਂ ਵਾਲੇ ਜਿੱਦਾਂ ਪੈਂਤੀ ਸੌ ਤੋਂ ਲੈ ਕੇ ਪੰਜ ਹਜ਼ਾਰ ਰੁਪਈਆ ਲੈਂਦੇ ਆ, ਡੇਢ ਦੋ ਘੰਟੇ, ਦੋਵਾਂ ਕੁ ਘੰਟਿਆਂ ਵਿੱਚ ਤੁਹਾਨੂੰ ਘੁਮਾ ਕੇ ਉੱਧਰੋਂ ਪਹਾੜਾਂ ਵੱਲੋਂ ਲੈ ਆਉਂਦੇ ਆ। ਤੇ ਇਹ ਲੱਗਾ ਦਾ ਹੀ ਆ, ਜਦੋਂ ਤੱਕ ਜ਼ਿਆਦਾ ਲੋਕ ਚੱਲ ਜਾਂਦੇ ਆ ਤੇ ਮਹਿ ਮਹਿੰਗਾ ਕਰ ਦਿੰਦੇ ਆ, ਤੇ ਜਦੋਂ ਘੱਟ ਲੋਕ ਹੁੰਦੇ ਉਦੋਂ ਸਸਤਾ ਕਰ ਦਿੰਦੇ ਆ। ਤੇ ਚਾਹੀਦਾ ਤਾਂ ਉਹਦਾ ਉਲਟ ਆ ਵੀ ਜਦੋਂ ਪਬਲਿਕ ਵੱਧ ਚੱਲ ਗਈ ਤਾਂ ਉਦੋਂ ਸਸਤਾ ਕਰਨਾ ਚਾਹੀਦਾ, ਤੇ ਜਦੋਂ ਘੱਟ ਆ ਲੋਕ ਉਦੋਂ ਭਾਵੇਂ ਮਹਿੰਗਾ ਕਰ ਦਿਓ ਨਾ, ਵੀ ਤੁਹਾਡੇ ਪੈਸੇ ਘੱਟ ਬਣਨੇ, ਪਰ ਉਲਟਾ ਕੰਮ ਆ ਬਾਈ। ਤੇ ਚਲੋ ਜਿੱਦਾਂ ਵੀ ਉਹਨਾਂ ਦਾ ਸ਼ੁਰੂ ਤੋਂ ਚੱਲਿਆ ਹੁੰਦਾ ਉੱਦਾਂ ਹੀ। ਤੇ ਆਹ ਦੇਖੋ, ਓਏ ਹੋਏ ਹੋਏ ਹੋਏ, ਆਹ ਨਜ਼ਾਰੇ ਯਾਰ ਕਿੱਥੇ ਜ਼ਿੰਦਗੀ 'ਚ ਦੇਖਣ ਨੂੰ ਮਿਲਣੇ ਸੀ। ਮੈਂ ਕਹਿੰਦਾ ਭਾਗਾਂ ਵਾਲੇ ਹੋ ਗਏ ਵੀ ਅਸੀਂ ਕਸ਼ਮੀਰ ਦੇਖ ਕੇ, ਤੇ ਜਿਹੜੀਆਂ ਗੱਲਾਂ ਸੁਣੀਆਂ ਸੀ ਕਸ਼ਮੀਰ ਬਾਰੇ ਉਹ ਦੇਖਣ ਨੂੰ ਵਾਕਿਆ ਹੀ ਮਿਲੀਆਂ। ਤੇ ਅੱਜ ਇੱਥੇ ਸੋਨਮਾਰਗ ਆ, ਉਹਦੇ ਲਾਗੇ ਇੱਥੋਂ ਕਿਲੋਮੀਟਰ ਆ, ਅੱਧਾ ਕਿਲੋਮੀਟਰ ਪਹਾੜੀ, ਜਿੱਥੇ ਉਹ ਦੂਜੀ ਫਿਲਮ ਦੀ ਵੀ ਸ਼ੂਟਿੰਗ ਹੋਈ ਸੀ, ਬਜਰੰਗੀ ਭਾਈਜਾਨ। ਬਹੁਤ ਪਿਆਰੀ ਫਿਲਮ ਆ, ਮੈਂ ਉਹ ਤਿੰਨ ਵਾਰੀ ਦੇਖੀ ਸੀ ਫਿਲਮ। ਜਿੱਦਾਂ ਜਦੋਂ ਉਹ ਉਹਦੇ ਪਰਿਵਾਰ ਨੂੰ ਮਿਲਾਉਂਦਾ ਕੁੜੀ ਨੂੰ ਹੈ ਨਾ, ਜਿੱਦਾਂ ਸਾਰਾ ਕੁਛ, ਤੇ ਅੱਖਾਂ ਵਿੱਚੋਂ ਉਦੋਂ ਪਾਣੀ ਆ ਜਾਂਦਾ, ਉਹ ਸਾਰੀ ਸ਼ੂਟਿੰਗ ਇੱਥੇ ਹੋਈ ਆ। ਵੱਡੇ ਵੱਡੇ ਜਿੱਦਾਂ ਜਿਹੜੇ ਕਹਿ ਦਿੰਦੇ ਵੀ ਅਸੀਂ ਕਦੇ ਰੋਏ ਨਹੀਂ, ਉਹ ਫਿਲਮ ਦੇਖ ਕੇ ਜਿੱਦਾਂ ਮੇਰੇ ਵਰਗਾ ਬੰਦਾ ਵੀ ਜਿੱਦਾਂ ਭਾਵੁਕ ਹੋ ਗਿਆ ਸੀਗਾ, ਰੋ ਪਿਆ ਸੀ ਹੈ ਨਾ। ਉਹ ਫਿਲਮ ਦੀ ਸ਼ੂਟਿੰਗ ਉੱਥੇ ਸੋਨਮਾਰਗ ਹੋਈ ਜਿੱਥੋਂ ਅਸੀਂ ਚੱਲੇ ਸੀ ਸਵੇਰੇ, ਤੇ ਹੁਣ ਵੀ ਅਸੀਂ ਵਾਪਸ ਉੱਥੇ ਸੋਨਮਾਰਗ ਹੀ ਚੱਲ ਜਾਣਾ। ਤੇ ਆਹ ਰਾਸਤੇ ਵਿੱਚ ਆਹ ਗੱਡੀ ਹਿਲਦੀ ਆ ਮਾੜੀ ਮਾੜੀ, ਵੀਡੀਓ ਕਈ ਵੇਲੇ ਹਿੱਲਣ ਲੱਗ ਪੈਂਦੀ, ਪਰ ਤੁਸੀਂ ਸਾਰਾ ਨਜ਼ਾਰਾ ਦੇਖੀ ਜਾਓ ਜੀ। ਆਹ ਜਿਹੜਾ ਆਨੰਦ ਆ ਇਹ ਲੱਭਣਾ ਜੀ ਕਿਤੇ ਹੈ ਕਿਤੇ? ਮੈਂ ਕਹਿੰਦਾ ਕੈਨੇਡਾ ਅਮਰੀਕਾ ਆਪਾਂ ਕਹਿ ਦਈਦਾ ਘੁੰਮਣ ਜਾਣਾ, ਫੇਲ ਆ ਯਾਰ।
ਕੈਨੇਡਾ ਅਮਰੀਕਾ ਹੋਣਗੇ ਯਾਰ ਆਪਣੀ ਥਾਂ 'ਤੇ। ਆਹ ਦੇਖੋ, ਇਹ ਜਹਾਜ਼ ਆ, ਇਹ ਅੱਠ ਹਜ਼ਾਰ ਰੁਪਈਆ ਲੈਂਦੇ ਆ ਤੁਹਾਨੂੰ। ਜਿੱਦਾਂ ਇਹਨਾਂ ਦੀ ਤਿੰਨ ਚਾਰ ਮਿੰਟ ਦੀ ਹੁੰਦੀ ਆ, ਤਿੰਨ ਚਾਰ ਮਿੰਟ ਇਹਨਾਂ ਨੇ ਘੁਮਾਉਣਾ ਹੁੰਦਾ ਤੁਹਾਨੂੰ ਸਾਰਾ ਵੈਲੀ ਦੇ ਵਿੱਚ ਉੱਥੇ ਗੁਲਮਾਰਗ 'ਤੇ। ਅਤੇ ਇਹ ਅੱਠ ਕੁ ਹਜ਼ਾਰ ਰੁਪਈਆ ਦੀ ਟਿਕਟ ਆ। ਮਤਲਬ ਖਰਚਾ ਤਾਂ ਤੁਸੀਂ ਜਿੱਦਾਂ ਹੁਣ ਅਸੀਂ ਛੇ ਜਣੇ ਆਏ ਆ, ਮੈਨੂੰ ਲੱਗਦਾ ਵੀ ਸਾਡਾ ਪੰਜਾਹ ਕੁ ਹਜ਼ਾਰ ਰੁਪਈਆ, ਚਾਲੀ ਚਾਲੀ ਪੰਤਾਲੀ ਹਜ਼ਾਰ ਰੁਪਈਆ ਲੱਗ ਚੁੱਕਿਆ ਆ ਅਤੇ ਇੰਨਾ ਕੁ ਹੀ ਹੋਰ ਲੱਗ ਜਾਣਾ ਮੇਰੇ ਹਿਸਾਬ ਨਾਲ, ਕਿਉਂਕਿ ਜਦੋਂ ਮੁੰਡੇ ਮੁੰਡੇ ਆਏ ਆ ਕਰਕੇ ਫਿਰ ਅਸੀਂ ਹੁੰਦਾ ਵੀ ਆਹ ਵੀ ਰਾਈਡ ਕਰ ਲਈਏ, ਉਹ ਵੀ ਕਰ ਲਈਏ ਨਾ। ਉੱਦਾਂ ਜੇ ਨੋਰਮਲ ਜੇ ਤੁਸੀਂ ਜਿੱਦਾਂ ਮੀਆਂ ਬੀਬੀ ਨੇ ਅਤੇ ਦੋ ਬੱਚਿਆਂ ਦੇ ਨਾਲ ਆਉਣਾ, ਅਤੇ ਤੁਸੀਂ ਮੰਨ ਕੇ ਚੱਲੋ ਵੀ ਚਾਲੀ ਪੰਤਾਲੀ ਹਜ਼ਾਰ ਦੇ ਵਿੱਚ ਵਿੱਚ, ਇੰਨੇ ਕੁ ਦੇ ਵਿੱਚ ਮੈਨੂੰ ਲੱਗਦਾ ਪੰਜਾਹ ਤੋਂ ਥੱਲੇ ਥੱਲੇ ਤੁਸੀਂ ਖੁੱਲ੍ਹਾ ਡੁੱਲਾ ਸਾਰ ਕੇ ਜਾ ਸਕਦੇ ਆ। ਜੇ ਤੁਸੀਂ ਚਾਰ ਜਣਿਆਂ ਨੇ ਆਉਣਾ ਵੀ ਲਾ ਲਓ ਦੋ ਬੱਚੇ, ਮੀਆਂ ਬੀਬੀ, ਅਤੇ ਤੁਸੀਂ ਆਣ ਕੇ ਅਤੇ ਇੱਥੇ ਆਪਣਾ ਜਿਹੜਾ ਆਹ ਸਾਰੀਆਂ ਚੀਜ਼ਾਂ ਦੇਖ ਸਕਦੇ ਆ, ਘੁੰਮ ਸਕਦੇ ਆ, ਆਨੰਦ ਲੈ ਸਕਦੇ ਜ਼ਿੰਦਗੀ ਦਾ। ਅਤੇ ਇਹ ਚੀਜ਼ਾਂ ਜਿਹੜੀਆਂ ਭਾਈ ਇਹ ਭਾਗਾਂ ਨਾਲ ਮਿਲਦੀਆਂ। ਅਤੇ ਭਾਗ ਕਿੱਦਾਂ, ਮਤਲਬ ਕਹਿਣਾ ਮਤਲਬ ਜਦੋਂ ਛੁੱਟੀਆਂ ਤੁਸੀਂ ਇੱਧਰ ਨੂੰ ਆ ਜਾਓ ਘੁੰਮਣ ਫਿਰਨ, ਆਪਾਂ ਹੋਰ ਵੀ ਜਾਂਦੇ ਹੀ ਆ। ਆਹ ਦੇਖੋ ਗੱਡੀਆਂ 'ਤੇ ਗੱਡੀਆਂ ਜੀ, ਬੜਾ ਰਸ਼ ਆ ਉੱਥੇ। ਆਹ ਹੁਣ ਸੀਜ਼ਨ ਦਾ ਐਨ ਪੂਰਾ ਜ਼ੋਰ ਆ ਅਤੇ ਪੂਰਾ ਐਨ ਰੰਗ ਬੱਝੇ ਪਏ ਆ। ਅਤੇ ਤੁਹਾਨੂੰ ਅਗਲੀ ਵੀਡੀਓ ਵੀ ਪਾ ਪਾਉਂਦੇ ਰਵਾਂਗੇ ਨਾਲ ਨਾਲ, ਅਤੇ ਵੀਡੀਓ ਲਾਈਕ ਅਤੇ ਕਮੈਂਟ ਜ਼ਰੂਰ ਕਰ ਦਿਆ ਕਰੋ। ਫਿਰ ਜਿੱਦਾਂ ਸਾਨੂੰ ਹੁੰਦਾ ਵੀ ਅਸੀਂ ਜਿਹੜੀ ਵੀਡੀਓ ਬਣਾਈ ਆ ਉਹ ਤੁਹਾਨੂੰ ਪਸੰਦ ਆਈ ਆ। ਕਈ ਵੇਲੇ ਇੱਦਾਂ ਹੋ ਜਾਂਦਾ ਵੀ ਤੁਸੀਂ ਵੀਡੀਓ ਦੇਖ ਲੈਂਦੇ, ਲਾਈਕ ਨਹੀਂ ਕਰਦੇ ਉਹਨੂੰ। ਲਾਈਕ ਵੀ ਕਰ ਦਿਆ ਕਰੋ ਜੇ ਬਾਹਲੀ ਵਧੀਆ ਲੱਗੇ, ਕਮੈਂਟ ਵੀ ਕਰ ਦਿਆ ਕਰੋ, ਜੇ ਨਹੀਂ ਵੀ ਵਧੀਆ ਲੱਗੇ ਤਾਂ ਵੀ ਦੱਸ ਦਿਆ ਕਰੋ ਭਾਈ ਵੀ ਇੱਥੇ ਆਹ ਕਮੀ ਰਹਿ ਗਈ ਆ, ਕਿਉਂਕਿ ਅਸੀਂ ਵੀਡੀਓ ਬਣਾਉਂਦੇ ਹਾਂ ਤੁਹਾਡੇ ਲਈ ਬਣਾਉਂਦੇ ਹਾਂ ਨਾ, ਵੀ ਤੁਹਾਨੂੰ ਚੰਗੀਆਂ ਲੱਗੇ, ਨਵੀਆਂ ਨਵੀਆਂ ਚੀਜ਼ਾਂ ਦਿਖਾ ਲਈਏ। ਅਤੇ ਜੇ ਅਸੀਂ ਸਾਨੂੰ ਕੋਈ ਦੱਸੂਗਾ ਹੀ ਨਹੀਂ ਵੀ ਤੁਸੀਂ ਇੱਥੇ ਆਹ ਚੀਜ਼ ਕਰ ਸਕਦੇ ਸੀ, ਇੱਦਾਂ ਨਹੀਂ, ਅਤੇ ਅਸੀਂ ਆਪਣੇ ਆਪ ਨੂੰ ਨਿਖਾਰਾਂਗੇ ਕਿੱਦਾਂ? ਕੋਸ਼ਿਸ਼ ਤਾਂ ਜੀ ਕਰਦੇ ਰਹੀਦਾ। ਅਤੇ ਆਹ ਜੀ ਗੁਲਮਾਰਗ ਤੋਂ ਥੋੜ੍ਹਾ ਥੱਲੇ ਪੰਜ ਕਿਲੋਮੀਟਰ ਪਾਰਕ ਆ, ਪਾਰਕ ਵਿੱਚ ਗਏ ਸੀ ਅਸੀਂ। ਅਤੇ ਉੱਥੇ ਉੱਦਾਂ ਇਹਨਾਂ ਲੋਕਾਂ ਨੂੰ ਪਾਰਕ ਜਾਣ ਦੀ ਲੋੜ ਤਾਂ ਨਹੀਂ ਹੈਗੀ ਕਿਉਂਕਿ ਪਤਲੇ ਪਤਲੇ ਆ, ਪਰ ਫਿਰ ਵੀ ਇਹਨਾਂ ਨੇ ਆਪਣੀ ਸੁਵਿਧਾ ਲਈ ਉੱਥੇ ਗੁਲਮਾਰਗ ਤੋਂ ਪਿੱਛੇ ਪੰਜ ਛੇ ਕਿਲੋਮੀਟਰ ਪਾਰਕ ਬਣਾਇਆ ਆ। ਉੱਥੇ ਜਿੱਦਾਂ ਫੈਮਲੀਆਂ ਆਉਂਦੀਆਂ ਘੁੰਮਣ ਫਿਰਨ ਅਤੇ ਨਾਲ ਆਪਣੇ ਬੱਚਿਆਂ ਨੂੰ ਲੈ ਕੇ। ਅਸੀਂ ਉੱਥੇ ਦੇਖਿਆ ਵੀ ਬੈਠੇ ਵੀ ਸੀ ਲੋਕ। ਆ ਮੈਂ ਹੌਲੀ ਹੌਲੀ ਕੈਮਰਾ ਘੁਮਾਉਣਾ ਉੱਧਰ ਨੂੰ, ਤੁਹਾਨੂੰ ਨਾਲ ਨਾਲ ਸਾਰਾ ਵਿਊ ਆਪਾਂ ਉਹ ਦਿਖਾਲ ਦੇਣਾ ਅੱਜ ਵੀ ਜਿੱਥੇ ਜਿੱਥੇ ਵੀ ਜੋ ਜੋ ਵੀ ਹੁੰਦਾ। ਆਹ ਦੇਖੋ ਆ ਰਹੇ ਆ ਨਾ ਸਾਰੇ ਜਣੇ, ਇਹ ਸਾਰੇ ਜਣੇ ਇੱਥੇ ਪਾਰਕ ਵਿੱਚ ਘੁੰਮਣ ਫਿਰਨ ਆਏ। ਹੁਣ ਉਹ ਗੁਲਮਾਰਗ ਦੇਖ ਦੇਖ ਕੇ ਤਾਂ ਉਹਨਾਂ ਦਾ ਵੀ ਮਨ ਇੱਦਾਂ ਹੋ ਹੀ ਜਾਂਦਾ ਜਿੱਦਾਂ ਆਪਣੇ ਕੋਈ ਲਾਗੇ ਚੀਜ਼ ਹੋਵੇ ਆਪਾਂ ਨਹੀਂ ਬਾਹਲਾ ਚਿਰ ਦੇਖ ਸਕਦੇ ਨਾ। ਇੱਦਾਂ ਹੀ ਇਹਨਾਂ ਦੇ ਜਿੱਦਾਂ ਲਾਗੇ ਚੀਜ਼ ਹੈ ਜਿਹੜੀ, ਉਹ ਬੰਦਾ ਇੱਕ ਅੱਧੀ ਵਾਰੀ ਜਾ ਆਉਂਦਾ, ਕਿੰਨੀ ਵਾਰੀ ਜਾਇਆ ਹੋਵੇ ਨਾ, ਆਪਣੇ ਲਈ ਉਹ ਨਵੀਂ ਚੀਜ਼ ਆ, ਇਸ ਲਈ ਆਪਾਂ ਨੂੰ ਤਾਂ ਜਾਣਾ ਬਣਦਾ ਹੀ ਬਣਦਾ। ਅਤੇ ਆਹ ਦੇਖ ਲਓ ਬੱਚੇ ਵੀ ਆ, ਵੱਡੇ ਵੀ ਆ, ਸਾਰੇ ਹੀ ਆ ਨਾ। ਅਤੇ ਫਿਰ ਅਸੀਂ ਉੱਥੋਂ ਚੱਲ ਪਏ ਹਾਂ ਅਤੇ ਚੱਲ ਕੇ ਹੁਣ ਅਸੀਂ ਸੋਨਮਾਰਗ ਨੂੰ ਚੱਲੇ ਪਏ ਆ ਅਤੇ ਰਾਸਤੇ ਵਿੱਚ ਤੁਹਾਨੂੰ ਦਿਖਾਲਦੇ ਹਾਂ ਹੋਰ ਸਾਨੂੰ ਕੀ ਕੀ ਦੇਖਣ ਨੂੰ ਮਿਲਿਆ। ਅਤੇ ਸਾਨੂੰ ਕੁਛ ਜਿੱਦਾਂ ਹੋਰ ਚੀਜ਼ਾਂ ਵੀ ਮਿਲੀਆਂ, ਜਿੱਦਾਂ ਸਾਨੂੰ ਆਹ ਦੇਖੋ ਵੀ ਇੱਥੇ ਤੁਹਾਨੂੰ ਮੈਂ ਦਿਖਾਲਦਾ ਆਣ ਕੇ, ਆਹ ਤਾਂ ਸਰ੍ਹੋਂ ਆ ਨਾ ਹੋਈ, ਆਹ ਸਰ੍ਹੋਂ ਬੀਜੀ ਆ। ਅਤੇ ਨਾਲ ਨਾਲ ਇੱਥੇ ਜਿੱਦਾਂ ਸੇਬਾਂ ਦੇ ਬਾਗ ਵੀ ਬੀਜੇ ਆ। ਦੇਖੋ ਆਹ ਦਰਖਤ ਜਿਹੜੇ ਸੇਬਾਂ ਦੇ ਆ ਵਿੱਚ ਵਿੱਚ। ਅਤੇ ਇਹ ਸਾਰਾ ਕੁਝ ਤੁਹਾਨੂੰ ਇੱਥੇ ਦੇਖਣ ਨੂੰ ਮਿਲੂਗਾ ਜੇ ਤੁਸੀਂ ਆਉਂਗੇ। ਸੋ ਕੱਲ੍ਹ ਨੂੰ ਸਾਡਾ ਇਰਾਦਾ ਕਾਰੀਗਲ ਕਾਰਗਿਲ ਜਾਣ ਦਾ, ਅਤੇ ਕੱਲ੍ਹ ਦਾ ਵੇਰਵਾ ਤੁਹਾਨੂੰ ਕੱਲ੍ਹ ਨੂੰ ਦੇਵਾਂਗੇ। ਅਤੇ ਇਹ ਵੀਡੀਓ ਬਾਰੇ ਜ਼ਰੂਰ ਦੱਸ ਦਿਓ ਜੀ ਇਹ ਤੁਹਾਨੂੰ ਕਿੱਦਾਂ ਦੀ ਲੱਗੀ ਆ। ਇੰਨੀਆਂ ਕੁ ਬੇਨਤੀਆਂ ਕਰੋ ਪ੍ਰਵਾਨ, ਅਤੇ ਮੈਂ ਤੁਹਾਡਾ ਆਪਣਾ Monty Mann, ਮੈਨੂੰ ਦਿਓ ਆਗਿਆ ਜੀ, ਧੰਨਵਾਦ।